Yes no.
Yes no.
ਹਾਂ, ਜ- ਕਹੀਂ ਜਾਇਜ਼।
ਘੱਟ ਨਹੀਂ ਹੋਣਾ। ਛੱਬੀ ਛੱਬੀ ਦੇ ਆ।
ਛੱਬੀ ਤਾਂ ਕਹੀ ਜਾਂਦਾ ਯਾਰ, ਪੰਜਾਹ ਮੰਗੋ ਵੀਰੇ, ਉਹ ਨਹੀਂ ਗੱਲ ਹੈਗੀ।
ਅਸੀਂ ਇੱਥੇ ਤੀਹ ਕਿਹਾ ਦਾ, ਠੀਕ ਆ।
ਮੁੱਲ ਦਾ ਰੱਬ ਤੋਂ ਤੇ ਗਾਹਕ ਤੋਂ ਕੋਈ ਘੱਟ ਨਹੀਂ ਮੰਗਦਾ।
ਅਸੀਂ
ਮੁੱਲ ਕਰੋ, ਤੁਹਾਡਾ ਧਾਨਾ, ਤੁਹਾਡੇ ਤੇ ਕੋਈ ਟੈਕਸ ਨਹੀਂ ਹੈ। ਇੱਕੀ ਹਜ਼ਾਰ ਦੀ ਬੱਕਰੀ ਦੇ।
ਉਹ ਯਾਰ ਗੱਲੇ ਨਾ ਕਰੀ, ਕੱਚੀਆਂ ਜਿਹੀਆਂ ਗੱਲਾਂ ਨਾ ਕਰੋ ਵੀਰ। ਜੇ ਗੱਲ ਪੱਕੀ ਪੱਕੀ ਗੱਲ ਕਰੋ, ਇਹ ਕੀ ਫਾਇਦਾ ਆ ਥੱਲਿਓਂ ਭੋਰਨ ਦਾ?
ਫਿਰ ਪੱਕੀ ਤੂੰ ਕਰ ਦੇ ਵੀਰ, ਪੱਕੀ ਤੂੰ ਸੁਣ ਤਾਂ ਥੱਲੋਂ ਭੋਰ ਦੀ ਗੱਲ ਨਹੀਂ ਵੀਰੇ, ਉਹ ਵੀਰੇ ਸੌਦੇ ਐਂ ਬਣਦੇ ਐਂ ਹੁੰਦੇ ਹੁੰਦੇ ਆ ਸੌਦੇ।
ਕੋਈ ਫਾਇਦਾ? ਅਠਾਰਾਂ ਸਤਾਰਾਂ ਉੱਨੀ ਵੀਹ ਹੈ। ਨਹੀਂ, ਆਏ ਨਹੀਂ ਹੁੰਦੇ ਹੈ।
ਹੋਰ ਯਾਰ ਕਹਦਾ ਯਾਰ ਦੱਸ, ਇੱਕ ਤਾਂ ਇਹਨਾਂ ਚੋਂ ਹਾਂ ਕਹਿਣ ਵਾਲਾ ਕੋਈ ਵੀ ਨਹੀਂ, ਸਾਰੇ ਐਂ ਸਰ ਮਰਨ ਵਾਲੇ ਆ।
ਹੂੰ ਨਹੀਂ ਨਹੀਂ, ਹਾਂ ਦੀ ਹਾਂ ਦੀ ਗੱਲ ਨਹੀਂ ਹੈਗੀ। ਮੰਗਿਆ ਤਾਂ ਅਠਾਈ ਹਜ਼ਾਰ ਆ,
ਵੇਚਣੀ ਕਿੰਨੇ ਦੀ ਹੈ
ਵੇਚਣੀ ਤਾਂ ਹੁਣ ਹੈ।
ਫੇਰ? ਲਾ
ਯਾਰ ਇਹਨਾਂ ਨੇ ਆ ਗਏ ਛੱਬੀ ਹਜ਼ਾਰ ਤੇ
ਹੂੰ
ਉਹ ਆ ਚੱਲ ਹੁਣ ਮਤਲਬ ਇਹ- ਇਹਨੂੰ ਬਾਈ ਨੂੰ ਤਾਂ ਆਪਾਂ ਨੇ ਇਹੀ ਕਿਹਾ ਤਾਂ।
ਮੈਂ ਲਾਇਆ ਤੇ ਵੀਹ ਹਜ਼ਾਰ ਰੁਪਇਆ। ਬੱਕਰੀ ਦੇਖ ਬੁੜੀ ਬੱਕਰੀ।
ਹੂੰ
ਹਾਂ,
ਦੰਦ ਘਸਾ ਗਈ ਮਾੜੇ ਮਾੜੇ, ਦੰਦ ਘਸਾ ਗਈ
ਉਹ ਤਾਂ ਚੱਲ ਮੂਹਰੇ ਆ ਵੀਰ, ਤੁਹਾਡੇ ਸਾਰਾ ਕੁਝ ਮੂਹਰੇ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਠੀਕ ਹੈ ਕਿ ਨਹੀਂ?
ਵੀਰੇ। ਵੇਚਣੀ ਕਿੰਨੇ ਦੀ ਹੈ ਯਾਰ, ਉਹ ਦੱਸੋ। ਹਾਂ ਨਾ, ਜਾਇਜ਼ ਗੱਲ ਕਹਦੇ ਕੋਈ, ਹਾਂ ਨਾ ਵੀ ਇੰਨੇ ਦੀ, ਇਹ ਤੋਂ ਘੱਟ ਦੇਣੀ ਨਹੀਂ।
ਤੁ ਤੁਸੀਂ ਦੱਸ ਦਿਓ।
ਵੀਹ ਹਜ਼ਾਰ ਦੀ।
ਠੀਕ ਆ ਤੁਸੀਂ ਹੈ।
ਫੇਰ ਕਿੰਨੇ ਦੀ ਵੇਚੇਗਾ? ਹਾਂ ਨਾ, ਹਾਂ ਨਾ ਕੀ ਹੈ? Yes no.
Yes no.
ਹਾਂ, ਜ- ਕਹੀਂ ਜਾਇਜ਼।
ਘੱਟ ਨਹੀਂ ਹੋਣਾ। ਛੱਬੀ ਛੱਬੀ ਦੇ ਆ।
ਛੱਬੀ ਤਾਂ ਕਹੀ ਜਾਂਦਾ, ਤੜਕੇ ਦੇ ਕਹੀ ਜਾਂਦਾ ਛੱਬੀ ਤਾਂ ਉਹਨੂੰ।
ਹੋਰ ਫੇਰ ਐ ਥੋੜੀ ਆ, ਤੜਕੇ ਦੇ ਸੀ ਆਏ ਤਾਂ ਹੋਣਾ ਆਏ ਤਾਂ,
ਹੋਰ ਚੱਲ ਜਦੋਂ ਵੀ ਆ ਕੇ, ਜਦੋਂ ਦਾ ਸੌਦਾ ਚੱਲਦਾ ਛੱਬੀ ਹੋਈ ਕਿਹਾ।
ਠੀਕ ਹੈ ਕਿ ਨਹੀਂ? ਛੱਬੀ ਛੱਬੀ ਕੋਈ ਨਹੀਂ ਕਿਹਾ, ਅਸੀਂ ਇੱਥੇ ਤੀਹ ਕਿਹਾ ਦਾ, ਠੀਕ ਆ।
ਉਹ ਯਾਰ ਪੰਜਾਹ ਮੰਗੋ ਵੀਰੇ, ਉਹ ਨਹੀਂ ਗੱਲ ਹੈਗੀ। ਮੁੱਲ ਦਾ ਰੱਬ ਤੋਂ ਤੇ ਗਾਹਕ ਤੋਂ ਕੋਈ ਘੱਟ ਨਹੀਂ ਮੰਗਦਾ।
ਅਸੀਂ
ਮੁੱਲ ਕਰੋ, ਤੁਹਾਡਾ ਧਾਨਾ, ਤੁਹਾਡੇ ਤੇ ਕੋਈ ਟੈਕਸ ਨਹੀਂ ਹੈ। ਠੀਕ ਹੈ ਕਿ ਨਹੀਂ ਗੱਲ? ਮੁੱਲ ਕਰੋ ਜੋ ਮਰਜ਼ੀ। ਗੱਲ ਐ ਦੱਸੋ ਵੀ ਆਪਾਂ ਇਦੋਂ ਘੱਟ ਦੇਣੀ ਨਹੀਂ, ਉਹ ਗੱਲ ਕਰ।
ਨਾ ਨਾ ਆਪਾਂ ਹੈ
ਨਹੀਂ ਵੀਰੇ, ਸਹੁੰ ਪਾ ਕੇ ਨਹੀਂ ਸੌਦੇ ਬਣਦੇ ਹੁੰਦੇ। ਨਹੀਂ ਆਏ ਤਾਂ ਭਾਵੇਂ ਆਪਾਂ ਜਿੰਨਾ ਮੁੱਲ ਤਾਂ ਜਿੰਨਾ ਮਰਜ਼ੀ ਕਰ ਲੈ। ਆ ਲੈ ਫੜ, ਲੈ ਫੜ, ਆਤਾ ਕਰ ਲੈ। ਉਹ ਦੱਸੂਗਾ ਮੋੜ ਦੀ।
ਕਰ ਲਾ, ਕੋਈ ਨਹੀਂ ਕੋਈ ਨਹੀਂ।
ਇੱਕੀ ਹਜ਼ਾਰ ਦੀ ਬੱਕਰੀ ਦੇ।
ਉਹ ਯਾਰ ਗੱਲੇ ਨਾ ਕਰੀ, ਕੱਚੀਆਂ ਜਿਹੀਆਂ ਗੱਲਾਂ ਨਾ ਕਰੋ ਵੀਰ। ਜੇ ਗੱਲ ਪੱਕੀ ਪੱਕੀ ਗੱਲ ਕਰੋ, ਇਹ ਕੀ ਫਾਇਦਾ ਆ ਥੱਲਿਓਂ ਭੋਰਨ ਦਾ?
ਫਿਰ ਪੱਕੀ ਤੂੰ ਕਰ ਦੇ ਵੀਰ, ਪੱਕੀ ਤੂੰ ਸੁਣ ਤਾਂ ਥੱਲੋਂ ਭੋਰ ਦੀ ਗੱਲ ਨਹੀਂ ਵੀਰੇ, ਉਹ ਵੀਰੇ ਸੌਦੇ ਐਂ ਬਣਦੇ ਐਂ ਹੁੰਦੇ ਹੁੰਦੇ ਆ ਸੌਦੇ।
ਕੋਈ ਫਾਇਦਾ? ਅਠਾਰਾਂ ਸਤਾਰਾਂ ਉੱਨੀ ਵੀਹ ਹੈ। ਨਹੀਂ, ਆਏ ਨਹੀਂ ਹੁੰਦੇ ਹੈ, ਠੀਕ ਹੈ ਕਿ ਨਹੀਂ?
ਹੋਰ
ਉਹ ਤਾਂ ਗੱਲ ਹੈ, ਠੀਕ ਹੈ ਕਿ ਨਹੀਂ?
ਮੈਂ ਕਿੰਨੇ ਦੀ ਆ? ਨਾ
ਹੈ
ਬੋਲ।
ਪੁੱਗਦੀ ਆ ਮੇਜਰਾ ਆਪਾਂ।
ਤੈਨੂੰ ਕਹਿ ਤਾ ਇਹਨੇ, ਜੋ ਕਹਿ ਤਾ।
ਹਾਂ, ਛੱਬੀ ਕਿਹਾ।
ਸਾਢੇ ਛੱਬੀ ਗਿਆ, ਛੱਬੀ ਗਿਆ, ਜਾ ਜਾ ਲੈ ਜਾ।
ਹਾਂ ਲਾਣੇਦਾਰਾ, ਸੌ ਪਾ ਕੇ ਨਹੀਂ ਸੌਦੇ ਬਣਦੇ ਹੁੰਦੇ।
ਉਹ ਤੁਸੀਂ ਵੀ ਤਾਂ ਉੱਥੇ ਕੀ ਖੜਦੇ ਆ।
ਹਾਂ,
ਹਾਂ, ਨਹੀਂ
ਸਾਢੇ ਇੱਕੀ ਦੀ ਵੇਚਣੀ ਹੈ, ਬਾਈ ਹਜ਼ਾਰ ਨੂੰ ਦਿੰਦਾ, ਬਾਈ ਹਜ਼ਾਰ ਨੂੰ ਦਿੰਦਾ।
ਨਹੀਂ
ਫੇਰ ਕਿੰਨੇ ਨੂੰ ਵੇਚਣੀ ਹੈ ਬੋਲੋ? ਲਾਸਟ ਕੀ ਹੈ? ਹਾਂ ਨਾ ਨਾ ਤਾਂ ਤੂੰ ਤਾਂ ਰਜਿ- ਰਜਿਸਟਰੀ ਕਰਾ ਕੇ ਖੜ ਗਿਆ, ਤੂੰ ਤਾਂ ਤੂੰ ਤਾਂ ਰਜਿਸਟਰੀ ਕਰਾ ਕੇ ਖੜ ਗਿਆ। ਉਹ ਪੰਜ ਸੌ ਨਾਲ ਨਹੀਂ ਵੀਰੇ ਫਰਕ ਪੈਂਦਾ ਹੁੰਦਾ ਹੈ।
ਜਾਂ ਪੱਚੀ ਦੀ ਲੈ ਜਾ ਯਾਰ, ਬਾ ਪੱਚੀ ਦੀ ਲੈ ਜਾ।
ਆਹ ਬੰਦਾ ਸਿਆਣਾ ਲੱਗਦਾ ਯਾਰ ਮੈਨੂੰ। ਇੱਧਰ ਆਈ ਮਾੜੇ ਜਾਵੇ, ਉਰੇ ਆ, ਉਰੇ ਤਾਂ ਆ ਜਾ, ਉਰੇ ਆ ਜਾ।
ਨਾ ਨਾ, ਉਹ ਮੈਂ ਤਾਂ ਹੀ ਕਿਹਾ, ਮੈਂ ਤਾਂ ਖੜਾਈਆਂ ਕਿੱਦਾਂ ਦੇਖ ਲਿਆ।
ਲੈ ਹੁਣ ਮੈਂ ਤੁਹਾਡਾ ਸਾਰਾ ਹੀ ਭਾਂਗਾ ਕੱਢ ਦੇਣਾ। ਸੱਜਾ ਹੱਥ ਆਹੀ ਆ ਤੇਰਾ? ਕਿਹੜਾ ਮੁੰਡਾ ਸੱਜਾ ਹੱਥ?
ਆਪਾਂ ਨੂੰ ਸੈੱਟ ਹੀ ਨਹੀਂ ਬੱਕਰੀ ਇਹ।
ਤੂੰ ਰੇ ਦਾ ਆ ਲੈ ਫੜ, ਇੱਕ ਦੋ ਤਿੰਨ ਮੋੜੂ ਮੜਾਊ ਤੇ ਮਠਾਈ ਖਾਊ, ਮੱਥੇ ਨਾਲ ਲਾ ਲੈ।
ਤੂੰ ਕੋਲ ਦਾ
ਬੱਕਰੀ ਵੇਚਤੀ ਤੇਰੀ।
ਦੱਸ।
ਪੂਰੇ ਪੂਰੇ ਤੇਈ ਹਜ਼ਾਰ ਦੀ। ਉਹ ਠੀਕ ਆ, ਠੀਕ ਆ, ਮੰਨ ਗੱਲ। ਉਹ ਠੀਕ ਆ। ਹੁਣ ਨਹੀਂ, ਮੈਂ ਹੁਣ ਕੀਤੀ ਆ?
ਮੈਂ ਗੱਲੇ ਨਹੀਂ ਕਰੀ ਉਹ ਤੇ
ਨਹੀਂ, ਇੱਕ ਮਿੰਟ ਸੁਣ, ਮੈਂ ਕੀਤੀ ਆ ਉਹ ਗੱਲ ਕੋਈ? ਮੈਨੂੰ ਦੱਸ ਤਾਂ ਦੇ, ਮੈਂ ਕੀਤੀ ਆ ਗੱਲ ਕੋਈ? ਤੈਨੂੰ ਵਧਾਏ ਆ, ਘਟਾਏ ਤਾਂ ਨਹੀਂ ਹੈ? ਛੱਡ ਦੇ।
ਡੱਕਾ ਸੱਟੇਗਾ ਕਿ ਸਾਡੇ ਕੰਨੀ ਵੀ ਸੱਟੇਗਾ?
ਇੱਕ ਮਿੰਟ, ਇਹਨੂੰ ਮੈਨੂੰ ਮਿਲਣ ਦੇ ਪਹਿਲਾਂ ਤਾਂ। ਐਂ ਦੱਸ, ਤੂੰ ਹੁਣ ਤਾਂ ਘਰੇ ਹੈ ਕਿੱਥੇ ਆ ਤੈਨੂੰ?
ਬਾਹਰਲੇ ਮੁਲਕ ਚਲ ਗਿਆ ਮੈਂ ਹੁਣ ਪਛਾਣਿਆ।
ਨਹੀਂ, ਪਛਾਣ ਤਾਂ ਮੈਂ ਉਹਦੀ ਲਿਆ ਸੀ, ਮੈਂ ਸੌਦਾ ਕਰਦਾ ਸੀ।
ਠੀਕ ਆ।
ਮੈਂ ਤੈਨੂੰ ਤਾਂ ਵੀ ਤੂੰ ਹੁਣ ਤੱਕ ਤੂੰ ਰਿਹਾ ਕਿੱਥੇ ਆ? ਗੈਰ ਹਾਜ਼ਰੀਆਂ ਕਿੰਨੀਆਂ ਲੱਗਣਗੀਆਂ ਤੇਰੀਆਂ, ਜੁਰਮਾਨਾ ਕਿੰਨਾ ਲੱਗੂਗਾ ਤੈਨੂੰ?
ਜੁਰਮਾਨਾ ਚੱਲਾਂਗੇ।
ਚੱਲੇਗਾ ਨਾ?
ਭੱਜਦੇ ਆ ਅੱਗੇ।
ਬਸ ਠੀਕ ਹੈ। ਜਾ ਦੇ ਵੀਰੇ, ਆਖੇ ਲੱਗ।
ਮੈਂ ਦੇ ਦੇਣੀ।
ਓਏ ਆਖੇ ਲੱਗੀ ਸੌ ਪਾ ਕੇ ਸੌ ਪਾ ਕੇ ਸੌਦੇ ਨਹੀਂ ਬਣਦੇ ਹੁੰਦੇ।
ਆਪਾਂ ਤਾਂ ਮੈਂ ਉਹ ਕੰਮ ਨਹੀਂ ਕਰੀ।
ਉਹ ਤੂੰ ਇੰਨੀ ਇੰਨੀ ਖਿਚਾਈ ਸੌਦਾ ਨਹੀਂ, ਇੰਨੀ ਖਿਚਾਈ
ਕਸਾਈ ਬਹੁਤੀ।
ਇਹ ਇਹ ਕਸਾਈ ਕਾਹਦੀ ਹੈ?
ਜੇ ਤੁਸੀਂ ਠੀਕ ਹੈ ਕਿ ਨਹੀਂ?
ਗੱਲ ਦੱਸਤੀ।
ਨਹੀਂ, ਇੱਕ ਮਿੰਟ, ਜਿਵੇਂ ਤੂੰ ਮਾਨ ਕੀਤਾ ਤੈਨੂੰ ਉਵੇਂ ਮੁੱਲ ਲਾਤਾ।
ਆਪਾਂ ਉਹ ਕੰਮਾਂ ਹੀ ਛੋੜਨਾ ਕਰਿਆ ਕਿਆ ਫਾਇਦਾ।
ਠੀਕ ਆ, ਮੰਨ ਗੱਲ ਨੂੰ।
ਉਹ ਭਰਾਵੋ, ਜਿਹਨੂੰ ਮਰਜ਼ੀ ਪੁੱਛ ਲਓ, ਪੈਸੇ ਕੋਈ ਕਹਦੇ।
ਜਾਇਜ਼ ਰੁਪਏ ਲਾਇਆ ਤੈਨੂੰ, ਬਿਲਕੁਲ ਜਾਇਜ਼ ਰੁਪਏ ਲਾਇਆ ਤੈਨੂੰ।
ਉਹ ਨਹੀਂ, ਜਾਇਜ਼।
ਮੰਨ ਗੱਲ ਨੂੰ।
ਸਹੀ ਪੈਸੇ ਲੱਗੇ ਆ। ਹੈਂ?
ਠੀਕ ਆ।
ਹੁਣ ਦੱਸਿਆ ਤਾਂ ਹੈਗਾ।
ਜਾਇਜ਼ ਜਮਾ।
ਉਹ ਨਹੀਂ ਵੀਰੇ, ਐ ਸੌ ਪਾ ਕੇ ਨਹੀਂ ਸੌਦੇ ਬਣਦੇ ਹੁੰਦੇ।
ਪਾਈ ਉਹਦੀ ਵੀਰ ਤੀਹ ਕਹਿੰਦਾ।
ਨਹੀਂ, ਫਿਰ ਹੁਣ ਤੈਨੂੰ ਮੁੱਲ ਘੱਟ, ਮੁੱਲ ਨਹੀਂ ਘੱਟ ਲਾਇਆ।
ਅਸੀਂ ਵੀ ਵੀਰ
ਮੰਗਣ ਨੂੰ ਤੂੰ ਤੀਹ ਦੀ ਬਜਾਏ ਚਾਹੇ ਪੰਜਾਹ ਮੰਗੋ, ਉਹਦਾ ਕੋਈ ਗੁੱਸਾ ਨਹੀਂ ਹੈ, ਕੋਈ ਟੈਕਸ ਨਹੀਂ ਹੈ।
ਬਸ ਠੀਕ ਆ ਵੀਰ, ਇੱਕਣੇ ਹੋਣੀ ਆ।
ਲੈ ਫੜ।
ਨਾ ਹੁਣ ਨਾ ਫੜਾਈ।
ਹੁਣ ਤਾਂ ਚਾਚਾ ਕੰਮ ਟਾਇਟ ਹੋ ਜੂ ਇਦੋਂ ਬਾਅਦ ਤਾਂ।
ਮੰਨ ਜੋ ਗੱਲ ਨੂੰ।
ਹਾਂ,
ਨਹੀਂ, ਸਹੀ ਆ, ਓਕੇ।
ਗਾਹਕ ਤੇ ਬੈਰੀ ਆਉਂਦਾ ਬੁੱਚਲੀਏ, ਸਿਆਣਾ ਉਹ ਹੁੰਦਾ।
ਕੋਈ ਕੋਈ ਨਹੀਂ।
ਇਹ ਤੈਨੂੰ ਮੈਂ ਦੱਸ ਦਿੰਦਾ।
ਕੀ ਕਹਿੰਦੇ ਨੇ ਯਾਰ, ਇਧਰੋਂ ਹੋ ਕੇ
ਪਰ ਚਲਾਵੇਂਗਾ ਤਾਂ ਫੇਰ ਹੀ ਚੱਲੂ।
ਨਹੀਂ,
ਤੇਈ ਹਜ਼ਾਰ ਕਹਿੰਦਾ ਯਾਰ, ਦੱਸ।
ਕਹਿੰਦਾ ਬਸ।
ਇੱਕ ਤਾਂ ਇਹਨਾਂ ਚੋਂ ਹਾਂ ਕਹਿਣ ਵਾਲਾ ਕੋਈ ਵੀ ਨਹੀਂ, ਸਾਰੇ ਆਹੀਂ ਸਰ ਮਰਨ ਵਾਲੇ ਆ।
ਨਹੀਂ ਨਹੀਂ, ਹਾਂ ਦੀ ਹਾਂ ਦੀ ਗੱਲ ਨਹੀਂ ਹੈਗੀ।
ਆ ਆ ਕਹਿ ਰਿਹਾ।
ਉਰੇ ਉਧਰ, ਉਰੇ।
ਚੱਲ ਕਰ।
ਮਕਾ ਲਾ ਹੁਣ ਇੰਨੇ।
ਨਹੀਂ, ਇੱਕ ਮਿੰਟ ਸੁਣ, ਤੂੰ ਉਰੇ ਦਾ ਹੋ ਜਾ। ਇੱਕ ਤਾਂ ਊਂ ਇੰਨੇ ਚਿਰ ਬਾਅਦ ਆਇਆ।
ਹਾਂ, ਨਹੀਂ, ਕੱਚੇ ਪੈਸੇ ਨੇ।
ਬਿਲਕੁਲ ਸਹੀ। ਬਸ ਨੂੰ ਨਾ ਦੱਸ, ਤੂੰ ਦੱਸ ਦੇ, ਤੂੰ ਪੁਰਾਣਾ ਬੰਦਾ ਹੈ। ਵੀਹ ਰੁਪਏ ਘੱਟ ਲੈ ਨਾ, ਮੈਂ ਵੈਸੇ ਮੈਂ ਹਾਂ ਹਾਂ, ਇਹ ਪੁੱਛਦਾ ਵੀਹ ਰੁਪਏ ਘੱਟ ਲਾਏ ਆ।
ਨਹੀਂ ਘੱਟ ਲੈ। ਨਹੀਂ ਘੱਟ ਲਾਏ।
ਫਿਰ ਕਹਾਂ ਅਗਲੇ ਨੇ ਵੀ ਵੇਚਣੀ ਆ, ਕਿਹੜਾ ਦੂਨ ਪਬਲਿਕ ਸਕੂਲ ਚ ਪੜਨ ਲਾਉਣੀ ਆ ਇਹ?
ਉਹਨੇ ਕਹਿਣਾ ਹੀ ਕਹਿਣਾ।
ਇਹ ਪੜਨ ਨਹੀਂ ਲਾਉਣੀ ਹੈ।
ਚਲੋ ਠੀਕ ਆ, ਤੁਹਾਨੂੰ ਪੁੱਗਦੀ
ਪੁੱਗਦੀ ਹੈ ਇਹਨਾਂ ਦੀ, ਠੀਕ ਨਹੀਂ?
ਦੱਸ ਦੇ।
ਬਾਕੀ ਤੁਹਾਡਾ ਮਨ ਕੀ ਕਹਿੰਦਾ?
ਪਾ ਦੇ। ਨਹੀਂ ਵੀਰੇ, ਸੌ ਪਾ ਕੇ ਨਹੀਂ ਸੌਦੇ ਬਣਦੇ।
ਠੀਕ ਆ ਨਹੀਂ?
ਸੌ ਤਾਂ ਪਾਈ ਉਹਦੀ।
ਆ ਲੈ ਫੜ।
ਠੀਕ ਆ ਨਹੀਂ?
ਮੰਨ ਗੱਲ ਨੂੰ।
ਕੰਮ ਨਾ ਕਰਿਓ। ਹਾਂ, ਦੱਸੋ।
ਹਾਂ।
ਦੇ ਦੇ।
ਨਹੀਂ।
ਉਹ ਨਹੀਂ, ਇੰਨੇ ਦਾ ਫਿਰ।
ਇਹ ਤਾਂ ਨਹੀਂ ਛੱਡ ਕੇ ਜਾਂਦਾ ਮੈਂ।
ਹਾਂ।
ਇਹ ਕੋ ਫੜਾਈ ਜਾਣਾ ਬਾਰ-ਬਾਰ।
ਚੱਲ ਮੁਕਾ ਦੋ।
ਦੱਸ ਕੇ ਲਾਸਟ ਕਹਿ ਦੇ।
ਸਾਢੇ ਚੌਵੀ ਦੀ ਹੋ ਗਈ, ਲੈ ਜਾਓ।
ਲੈ ਫੜ।
ਉਹ ਚਾਚਾ ਹੋਰ
ਉਹ ਕੋਈ ਨਹੀਂ, ਮਰਦੇ ਨਹੀਂ ਹਾਂ ਯਾਰ ਆਪਾਂ, ਕੋਈ ਨਹੀਂ।
ਫੜ ਲਾ ਜਾ।
ਉਹੀ ਕਰਨਾ ਹੈਗਾ, ਆੜੀ ਭੰਨਣੀ ਆ, ਸਾਢੇ ਤੇਈ ਦੀ ਆ।
ਨਹੀਂ ਨਹੀਂ,
ਸਾਢੇ ਤੇਈ ਦੀ, ਸਾਢੇ ਤੇਈ ਦੀ, ਸਾਢੇ ਤੇਈ ਦੀ, ਸਾਢੇ ਤੇਈ ਦੀ,
ਉਹ ਨਹੀਂ। ਨਹੀਂ, ਨਹੀਂ।
ਕੋਈ ਇਹਦੇ ਚ ਐਡਾ ਨਹੀਂ
ਮੈਂ
ਇੱਕ ਮਿੰਟ ਸੁਣ,
ਹੈਗਾ,
ਗੱਲੇ ਨਹੀਂ ਕੋਈ ਜਾਂ ਕਹਿ ਤਾ
ਇੱਕ ਦਿਨ ਹੋਰ ਦੱਸ ਦਿੰਦਾ,
ਇਹਦੇ ਚ
ਤੁਹਾਨੂੰ ਮੈਂ ਗੱਲੇ ਕਹਿ
ਇੱਕ ਮਿੰਟ ਸੁਣ,
ਭੈਣ ਦੀ ਲੰਨ ਸਾਰੇ ਐ
ਮੈਂ ਗੱਲੇ
ਉਹ ਸੁਣ ਤਾਂ ਲੈ ਪਹਿਲਾਂ, ਪਹਿਲਾਂ ਸੁਣ।
ਨਹੀਂ ਹੁੰਦੇ ਹੁੰਦੇ। ਗੱਲ ਤਾਂ ਸੁਣ ਲਾ।
ਹਾਂ ਜੀ ਹਾਂ।
ਪੰਜ ਸੌ ਪਿੱਛੇ ਵੱਡੀ ਰਕਮ ਨਹੀਂ ਧੱਕੀ ਦੀ ਹੁੰਦੀ, ਕੋਈ ਬੰਦਿਆਂ ਦਾ
ਨਾ ਨਾ ਮੈਂ ਗੱਲੇ ਨਹੀਂ
ਉਹ ਨਹੀਂ ਮਾਂ
ਮਾਣ ਹੁੰਦਾ, ਮਾਣ ਕਰਨਾ ਚਾਹੀਦਾ। ਪੰਜ
ਉਹ ਤੂੰ ਰਹਿਣ ਦੇ ਫਿਰ, ਛੱਡ ਦੇ
ਅਸੀਂ
ਸੌ ਨੇ ਨਾਲ ਨਹੀਂ ਜਾਣਾ।
ਯਾਰ,
ਅਸੀਂ ਤੁਹਾਡੀ ਮਾਨ ਕੋਈ
ਉਹ ਬੋਲਿਆ,
ਇਹ
ਕੋਈ ਨਹੀਂ ਛੱਡਦੇ, ਕੋਈ
ਇੱਕ ਮਿੰਟ ਵੀਰੇ ਗੱਲ, ਇੱਕ ਮਿੰਟ ਬਾਈ, ਇੱਕ ਮਿੰਟ ਗੱਲ ਸੁਣ।
ਛੱਡ ਦੇ। ਤੈਨੂੰ ਕੀ ਸਾਲੇ ਲਾਲ ਪਏ ਹੋਏ ਨੇ? ਹਾਂ,
ਮੈਂ ਉਹਨੂੰ ਪੁੱਛਿਆ, ਉਹ ਬੋਲਿਆ ਆਪਣੇ ਸੌਦੇ 'ਚ ਜਿਹੜਾ ਲੈਂਦਾ।
ਮੈਂ ਜੇ-
ਬੁੱਢੀ ਬੱਕਰੀ ਆ।
ਚਲੋ ਕੋਈ ਗੱਲ ਨਹੀਂ, ਉਹ ਕੋਈ ਤੁਸੀਂ ਆਓ
ਬਸ ਛੱਡ, ਐ ਨਹੀਂ ਕਰਦੇ ਉਹ ਪੰਜ ਚਾਰ ਸੌ ਪਿੱਛੇ ਰੱਖੀ ਦਾ ਹੁੰਦਾ ਤੁਹਾਨੂੰ।
ਹੈ। ਚੱਲ ਚੱਲ,
ਛੱਡ ਦੇ, ਜਾਣ ਦੇ।
ਜਾਣ ਦੇ ਯਾਰ, ਜਾਣ ਦੇ, ਜਾਣ ਦੇ, ਜਾਣ ਦੇ।
ਕਿੰਨੇ ਦੀ
ਸਾਢੇ ਤੇਈ
ਸਾਢੇ ਤੇਈ ਦੀ ਆ, ਲਿਖਾਈ ਆਪੋ ਆਪਣੀ ਹੈਗੀ।
ਚੱਲ
ਲਿਖਾਈ ਤੁਸੀਂ ਕਰਨੀ ਪਊਗੀ ਫਿਰ।
ਨਾ ਹੋ ਲਿਖਾ ਇੰਨਾ ਨਾ ਹੋ ਕਰੋ।
ਐ ਕਰੀ,
ਆ ਲਿਖਾਈ ਤੋਂ ਵੀ ਅਸੀਂ ਸਾਨੂੰ ਤੁਸੀਂ ਦਮ ਹੀ ਦੱਬ ਗਏ ਯਾਰ, ਠੀਕ ਆ ਕਿ ਨਹੀਂ?
ਵੀਰੇ, ਸੌ ਤੇਰਾ ਲੱਗਣਾ, ਸੌ ਹੀ ਉਹਦਾ ਲੱਗਣਾ। ਉਹ ਉਹ ਤਾਂ ਕਾਨੂੰਨ ਆ ਮੰਡੀ ਦਾ ਯਾਰ, ਇਹ ਚ ਕਿਹੜੀ ਗੱਲ ਆ?
ਨਹੀਂ, ਕਾਨੂੰਨ ਦੀ ਗੱਲ ਤਾਂ ਹੈਗੀ ਆ। ਹੈ
ਆਹੋ ਹਾਂ, ਆ ਹੋਈ ਨਾ ਗੱਲ।
ਸੌ ਰੁਪਏ ਪਿੱਛੇ ਨਹੀਂ ਆ ਹੁੰਦਾ, ਕੁਛ ਨਹੀਂ ਹੁੰਦਾ।
ਦਿਓ ਜੀ ਪੈਸੇ,
ਆ ਲੈ ਵੀਰ।
ਬਾਈ ਦਿਖਾ ਮੜੀ ਜੀ ਵੀਡੀਓ ਚ ਆ ਤੂੰ ਮੜਾ ਜਾ ਭਲਵਾਨਾ, ਵੀਡੀਓ ਚ ਆ।
ਆ ਦਿਖਾ ਦੇ।
ਹਾਂ, ਗਾਂ ਨੂੰ ਕਰ ਲਾ। ਲੈ ਲਓ ਜੀ, ਇਹ ਹਰ ਸ਼ਨੀਵਾਰ ਨੂੰ ਬਾਈ Mullanpur bakri mandi ਲੱਗਦੀ ਆ, ਠੀਕ ਆ। ਇੱਥੇ ਬੀਟਲ ਕੁਆਲਿਟੀ ਦਾ ਮਾਲ। ਆਜੋ ਖਾਨ ਸਾਹਿਬ, ਮਾੜਾ ਜਿਹਾ ਉਰੇ ਨੂੰ ਆਜੋ ਜੀ, ਸਦੀਕ ਜੀ ਆਜੋ ਆਜੋ।
ਆ ਜਾ ਤੂੰ ਵੀ, ਆ ਜਾ,
ਇੱਥੇ ਹਰ ਸ਼ਨੀਵਾਰ ਨੂੰ ਕੋਈ ਨਹੀਂ, ਕੋਈ ਇੱਥੇ ਹਰ ਇੱਕ ਵਰਗ ਦਾ ਵਪਾਰੀ ਵੀ ਪਹੁੰਚਦਾ, ਮਹਾਰਾਸ਼ਟਰ ਤੋਂ, ਬੰਬੇ ਤੋਂ, ਕਲਕੱਤੇ ਤੋਂ।
ਆ ਜਾ ਉਰੇ ਯਾਰ।
ਇਹੋ ਜਿਹੀ ਕੋਈ ਸਟੇਟ ਨਹੀਂ ਹੈਗੀ ਜਿੱਥੋਂ ਇੱਥੇ ਗਾਹਕ ਨਹੀਂ ਪਹੁੰਚਦਾ।
ਜੰਮੂ ਕਸ਼ਮੀਰ, ਹਿਮਾਚਲ।
ਇਹ ਬੱਕਰੀ ਚਲੋ ਆਪਾਂ ਕਹਿੰਦੇ ਆ ਵੀ ਕੋਈ ਵੀ ਬੰਦਾ ਵੇਚਣ ਵਾਲਿਆਂ ਨੂੰ, ਲੈਣ ਵਾਲੇ ਨੂੰ ਵੀ ਭਾਈ ਕਰਮ ਵਾਲੀ ਹੋਵੇ ਤੇ ਵੇਚਣ ਵਾਲੇ ਦੇ ਵੀ ਪੈਸੇ ਸਹੀ ਜਗ੍ਹਾ ਤੇ ਲੱਗਣ, ਠੀਕ ਆ।
ਹਾਂਜੀ ਹਾਂ।
ਇਹੀ ਜਿਹੀਆਂ ਬੱਕਰੀਆਂ ਬਾਈ ਲਿਆ ਕਰੋ ਜੇ ਬੱਕਰੀ ਲੈਣੀ ਆ। ਅਸੀਂ ਨਹੀਂ ਕਹਿੰਦੇ ਵੀ ਉਹ ਬੰਦੇ ਤੋਂ ਲਓ ਜਾਂ ਉਹ ਤੋਂ ਲਓ, ਜਿਹਤੋਂ ਮਰਜ਼ੀ ਲਓ। ਅੱਜ ਦੀ ਘੜੀ ਜਿਹੜਾ ਆਉਣ ਵਾਲਾ ਸਮਾਂ, ਬੱਕਰੀ ਦੀ ਉਮਰ ਨਾ ਦੇਖੋ, ਬੱਕਰੀ ਦੀ ਕੁਆਲਿਟੀ ਦੇਖੋ। ਬੱਕਰੀ ਦੇ ਜੇ ਦੰਦ ਵੀ ਨਹੀਂ ਹੋਣਗੇ ਨਾ, ਮੂੰਹ 'ਚ ਜਾੜ ਵੀ ਚੱਲਦੀ ਰਹੂਗੀ। ਕਿਉਂ ਸਦੀਕ ਜੀ?
ਬਿਲਕੁਲ ਬਿਲਕੁਲ, ਕਾਮਯਾਬ ਆ।
ਬੱਕਰੀ ਤੋਂ ਅਸੀਂ ਨੇ ਕੱਲੀ ਜਾੜ ਤੇ ਬਾਈ ਦਸ ਦਸ ਸੂਏ ਲਏ ਨੇ
ਅਸੀਂ ਲਿਆ ਇੱਕ ਤੋਂ।
ਕੱਲੀ ਦੰਦ ਨਾ ਦੇਖੋ ਵੀ ਬਾਂ ਬੱਕਰੀ ਦੰਦ ਘਸਾ ਗਈ ਜਾਂ ਉਹ ਕਰ ਗਈ, ਉਹ ਜਿਹਾ ਤੁਹਾਨੂੰ ਰੇਟ ਨਾਲ ਮਿਲ ਜੂਗੀ।
ਹੂੰ
ਜਿਹੇ ਜਿਹਾ ਤੁਹਾਨੂੰ ਐਂ ਲੱਗੂਗਾ ਵੀ ਇਹ ਦੰਦ ਘਸਾ ਗਈ, ਉਹ ਜਿਹਾ ਰੇਟ ਹੋ ਜਾਊਗਾ। ਪਰ ਕੁਆਲਿਟੀ ਦੀ ਬੱਕਰੀ ਹੋਵੇ, ਪਰ ਬੱਕਰੀ ਦੀ ਜਾੜ ਚੱਲਦੀ ਹੋਵੇ, ਬੱਕਰੀ ਕਦੇ ਖਤਮ ਨਹੀਂ ਹੁੰਦੀ।
ਨਹੀਂ ਹੁੰਦੀ।
ਨਹੀਂ ਹੁੰਦੀ, ਨਹੀਂ, ਸੱਚ ਆ ਵੀਰੇ, ਅਸੀਂ ਆਪ ਲਏ ਨੇ।
ਦੱਸੋ ਸਦੀਕ ਜੀ, ਇਹ ਗੱਲ ਸੱਚ ਆ ਕਿ ਝੂਠ ਆ?
ਹੂੰ
ਹਾਂ, ਬਾਕੀ ਮੰਡੀ ਦੀ ਜਾਣਕਾਰੀ ਖਾਨ ਸਾਹਿਬ ਦਿਓ ਤੁਸੀਂ
ਕੱਲ ਕੱਲੇ ਗੱਲਾਂ ਕਰਦੇ ਸੀ ਵੀ ਮਾਂ ਵੀ ਦੇਖ ਲੈ ਕਿੰਨੇ ਸੂਏ ਲੱਗ ਗਏ।
ਫੇਰ।
ਹਾਂ।
ਹਰਾਂ ਲੈ ਨਾਂਗੇ ਵਾਲਾ ਤੋਂ ਲਈ ਤੀ ਅਸੀਂ ਬੱਕਰੀ।
ਠੀਕ ਆ, ਦੱਸੋ ਖਾਨ ਸਾਹਿਬ ਜੀ।
ਲਓ ਜੀ, ਅੱਜ ਅਸੀਂ ਖੜੇ ਆ Bakri mandi ਮੁੱਲਾਂਪੁਰ ਵਿੱਚ, ਜਿਹੜੀ ਕਿ ਹਰ ਸ਼ਨੀਵਾਰ ਨੂੰ ਲੱਗਦੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਮਾੜਾ ਦਿਖਾ ਦਿਓ ਜੀ ਵੀ ਕਿੰਨੀ ਭਰਦੀ ਹੈ। ਦੂਰ ਦੂਰ ਤੋਂ ਵਪਾਰੀ ਆਉਂਦੇ ਆ, ਜੰਮੂ ਤੋਂ, ਕਸ਼ਮੀਰ ਤੋਂ, ਹਿਮਾਚਲ ਤੋਂ, ਮਹਾਰਾਸ਼ਟਰ ਤੋਂ, ਐਮਪੀ ਤੋਂ, ਹੈ ਜੀ। ਤੇ ਜਿੰਨੇ ਮੇਰੇ ਵੀਰ ਬੱਕਰੀ ਖਰੀਦਣ ਵੇਚਣ ਵਾਲੇ ਆ, ਹਰ ਸ਼ਨੀਵਾਰ ਨੂੰ Mullanpur ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ।
ਵਪਾਰੀ ਬਈ ਇੱਥੇ ਤੁਸੀਂ ਐ ਮੰਨੋ ਵੀ ਛੇ ਵਜੇ ਦੇ ਨਾਲ ਬਾਹਰੋਂ ਵਪਾਰੀਆਂ ਦੀਆਂ ਗੱਡੀਆਂ ਪਹੁੰਚ ਜਾਂਦੀਆਂ ਸੁਬਾਹ।
ਪਹੁੰਚ ਜਾਂਦੀਆਂ, ਪਹੁੰਚ ਜਾਂਦੀਆਂ ਜੀ ਖਰੀਦਣ ਵਾਲਿਆਂ ਦੀਆਂ।
ਜਿੰਨਾ ਜਿੰਨਾ ਤੁਸੀਂ ਛੇਤੀ ਪਹੁੰਚੋਗੇ, ਜਲਦੀ ਪਹੁੰਚੋਗੇ, ਉਹਦੇ 'ਚ ਤੁਹਾਡਾ ਫਾਇਦਾ ਬਾਈ।
ਹਾਂਜੀ,
ਸਵੇਰੇ ਛੇ ਵਜੇ ਗੱਡੀਆਂ ਵਪਾਰੀਆਂ ਦੀਆਂ ਚਾਰੇ ਖੂੰਜਿਆਂ 'ਚ ਮੰਡੀਆਂ ਤੇ ਮੰਡੀ ਤੇ ਤੁਸੀਂ ਅਗਲੇ ਸ਼ਨੀਵਾਰ ਆ ਕੇ ਦੇਖ ਲਿਓ, ਗੱਡੀਆਂ ਖੜੀਆਂ ਹੋਣਗੀਆਂ।
ਖੜੀਆਂ ਹੋਣਗੀਆਂ ਜੀ।
ਸਤਿ ਸ੍ਰੀ ਅਕਾਲ ਜੀ।